ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਣ ਸਿੰਘ ਪਹੁੰਚ ਚੁੱਕੇ ਅੱਜ ਫਿਰ ਆਪਾਂ। ਅੱਜ ਹੀ ਵੇਖੋ ਬਾਈ ਹੁਣ ਇੱਕ ਪੰਜ ਛੇ ਲਗਭਗ ਮੱਝਾਂ ਦੇ ਨਾਲ ਗਾਂ ਵੀ ਲੈ ਕੇ ਆਂਦੇ, ਕਿਉਂ ਤੁਹਾਨੂੰ ਪਤਾ ਗਾਵਾਂ ਵੀ ਸ਼ੁਰੂ ਕਰ ਲਈਆਂ ਤੇ ਗਾਂ ਵੀ ਚੰਗੀ ਆਂਦੀ ਹੈ ਪਰ ਛੋਟੀ ਕੀਮਤ ਦੀ ਆਂਦੀ ਹੈ। ਤੇ ਸ਼ੁਰੂ ਕਰੀਏ, ਗੱਲਬਾਤ ਕਰੀਏ ਬਾਈ ਜੀ ਹੁਣ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ।
ਹੋਰ ਬਾਈ ਜੀ ਕਿੱਦਾਂ ਜੀ? ਬਾਬਾ ਜੀ ਮੇਰਾ ਜੀ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਿਲਕੁਲ ਬਾਈ ਜੀ, ਬਿਲਕੁਲ ਤੰਦਰੁਸਤ ਬਖਸ਼ੇ।
ਅੱਜ ਦੇ ਸਮੇਂ ਸੰਦੀਪ ਜੀ ਤੰਦਰੁਸਤੀ ਬਹੁਤ ਜ਼ਰੂਰੀ ਆ, ਬਾਕੀ ਚੀਜ਼ਾਂ ਸਾਰੀਆਂ ਚੱਲਦੀਆਂ ਰਹਿੰਦੀਆਂ ਵਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ ਸੱਚੇ ਪਾਤਸ਼ਾਹ। ਤੇ ਬਾਕੀ ਸੰਦੀਪ ਜੀ ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਜਿੰਨਾ ਹੋ ਸਕਦਾ ਵਾ ਵੱਧ ਤੋਂ ਵੱਧ ਸੇਵਾ ਸਤਿਕਾਰ, ਅਨਮੋਲ ਖਜ਼ਾਨੇ ਸਾਂਭ ਸਾਂਭ ਰੱਖੋ।
ਰੱਖੋ ਬਿਲਕੁਲ ਜੀ।
ਜਿਹਦੇ ਘਰ ਮਾਂ ਪਿਓ ਦਾ ਸਤਿਕਾਰ ਹੁੰਦਾ ਵਾ ਨਾ, ਉਹ ਸੰਦੀਪ ਜੀ ਘਰ ਸਵਰਗ ਨੇ।
ਬਿਲਕੁਲ ਜੀ।
ਉਹਨਾਂ ਘਰਾਂ ਦੇ ਵਿੱਚ ਇੰਨਾ ਪਿਆਰ ਹੁੰਦਾ ਵਾ, ਇੰਨੀ ਮਤਲਬ ਖੁਸ਼ੀਆਂ ਪਰਮਾਤਮਾ ਦਿੰਦਾ ਵਾ, ਦੁਨੀਆ ਦੀ ਕੋਈ ਥੋੜ ਨਹੀਂ ਉਹ ਘਰ 'ਚ ਰਹਿੰਦੀ ਜਿੰਨਾ ਘਰ 'ਚ ਵੱਡਿਆਂ ਦਾ ਸਤਿਕਾਰ ਹੁੰਦਾ।
ਹੂੰ ਬਿਲਕੁਲ ਜੀ।
ਵੱਡਿਆਂ ਦਾ ਸਤਿਕਾਰ ਕਰਿਆ ਕਰੋ, ਦੁਨੀਆ ਦੀ ਹਰ ਖੁਸ਼ੀ ਤੁਹਾਨੂੰ ਮਿਲ ਜਾਣੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਸੰਦੀਪ ਜੀ ਮਾਲ ਤੇ ਆਪਣੇ ਕੋਲ ਬਹੁਤ ਚੰਗਾ ਚੰਗਾ ਅੱਜ। ਆਹ ਥੋੜੀ ਝੋਟੀ ਕੱਚੀ ਆ,
ਅੱਛਾ, ਦੂਜਾ ਸੂਆ ਜੀ।
ਜੇ ਦੂਜਾ ਸੂਆ 20 ਦਿਨ ਲੈਂਦੀ ਆ।
ਵਾਹ ਜੀ।
ਇੱਧਰ ਵੇਖੀ ਸੰਦੀਪ ਸਿੰਘ, ਇੱਧਰ ਵੇਖੀ ਜੇ ਥੱਲੇ
ਪਰ ਬਾਈ ਜੀ ਸਿੰਗ ਵੇਖਣ ਵਾਲਾ, ਇੱਧਰ ਵੇਖਣ ਵਾਲਾ।
ਸੰਦੀਪ ਜੀ, ਇੱਕ ਸਿੰਗ ਵੀ ਜਿਹੜਾ ਨਾ ਇਹਨੂੰ ਅਲੋਕਾਰ ਹੀ ਆ।
ਹਾਂਜੀ ਹਾਂਜੀ।
ਜੇ 20 ਦਿਨ ਦੀ ਕੱਚੀ ਨਾ ਨਾ ਹੋਵੇ ਤੇ ਮੈਂ ਜਿੱਧਰ ਨੂੰ ਮਰਜ਼ੀ ਕਹਿ ਦੇ ਵੇਚ ਦੇ।
ਹਾਂ ਬਿਲਕੁਲ ਜੀ।
ਇੱਧਰ ਵਿਖਾਈ ਮਾੜਾ ਸਿੰਗ, ਵੇਖ ਮਾੜਾ ਸਿੰਘ, ਇੱਧਰ ਵੇਖਿਓ ਮਾੜਾ ਜਿਹਾ, ਲੱਗ ਸਕਦੀ ਹੈ ਸਿੰਗੀ ਕਿਤੇ?
ਨਾਲੇ ਜੜ ਬੜਾ ਝੋਟੀ ਆ, ਦਿਖਾਓ ਜੀ ਮਾੜਾ ਜਿਹਾ। ਆਹ ਵੇਖੋ ਨਿੱਕਾ ਸਿੰਗ ਬਿਲਕੁਲ। ਹੂੰ ਹੂੰ। ਨਾ ਨਾ, ਬਹੁਤ ਸੋਹਣਾ ਸਿੰਘ ਆ, ਕਲੇਪੀ ਲੱਗਾ ਜੀ।
ਸਿੰਗੀ ਕਾਦੀ ਕਲੇਪੀ ਲੱਗਾ ਨਾਲ, ਕਲੇਪੀ ਲੱਗਾ।
ਤੋਰੋ ਤੋਰੋ ਜੀ। ਲੋ ਜੀ ਵੇਖੋ ਵੱਡੀ ਝੋਟੀ ਆ।
ਇੱਧਰ ਵੇਖ, ਥਣ ਥੂਣ ਬਹੁਤ, ਕਿਤੇ ਵੀ ਹੱਥ ਨਹੀਂ ਰੱਖਣ ਦੇਣਾ। ਲੰਬਾਈ ਵੇਖ ਝੋਟੀ, ਸਿਰਾ ਹੀ ਕਰਾਊਗੀ।
ਸਿਰਾ ਹੀ ਕਰਾਓ ਸਿਰਾ ਹੀ। ਬਿਲਕੁਲ ਜੀ। ਆ ਜਾਓ, ਲਿਆਓ ਜੀ।
ਜਿੰਨੇ ਸਾਂਭ ਲਈ ਵਿਸਾਖੀ 'ਚ ਨਜ਼ਾਰੇ ਲਊਗਾ।
ਵਾਹ ਵਾਹ
ਵਿਸਾਖੀ ਦੇ ਨਜ਼ਾਰੇ 20 ਦਿਨ ਉਹਨਾਂ ਦੱਸਿਆ ਵਾ ਤੇ ਉਦੋਂ ਨੂੰ ਵਿਸਾਖੀ ਨੂੰ ਸੂਈ ਹੋਣੀ ਮੈਂ 20 ਦਿਨਾਂ ਦੇ ਵਿੱਚ ਹੀ ਸਮਝ ਲਾ ਵੀ 40-50 ਹਜ਼ਾਰ ਰੁਪਇਆ ਲਾਉਣ ਵਾਲੀ ਮੈਂ ਵਾ।
ਹਾਂਜੀ ਬਿਲਕੁਲ ਜੀ। ਹੋਰ ਲਾਉਣ ਵਾਲੀ ਮੈਂ ਭਾਰਤੀ
ਵੀ ਜਿੰਨੀ ਮੈਂ ਇਹਦੇ ਵਿੱਚ ਕਮੀ ਨਹੀਂ, ਵੇਖ ਗਾਡਰਾਂ ਨੂੰ ਸਿੱਧੀ ਮੈਂ ਵੱਡੀ ਲੰਬਾਈ ਕਿੰਨੀ ਮੈਂ ਦੇਖੋ, ਥਣ ਵੀ ਬਹੁਤ ਸਪੈਸ਼ਲ ਲੱਗਾ।
ਨਹੀਂ ਭਾਈ, ਵੱਡੀ ਵੱਡੀ ਲੰਬਾਈ।
ਇਹ ਸੰਦੀਪ ਜੀ ਅੱਜ ਕੱਚੀ ਦਾ ਮੁੱਲ ਵਾ, ਠੀਕ ਵਾ ਨਾ?
ਹਾਂਜੀ ਬਿਲਕੁਲ
ਜੇ ਕੋਈ ਆਖੇ ਤਿਆਰ ਕਰਕੇ ਉਹ ਸਮੇਂ ਮਤਾ ਦੀ ਰੁੱਤ ਤੇ ਸਮੇਂ ਮੁਤਾਬਕ ਹੋਣਾ।
ਬਿਲਕੁਲ ਜੀ ਬਾਜੀ।
ਅੱਜ 1,05,000 ਦੀ ਤੇ 500 ਛੋਟ, ਠੀਕ ਵਾ ਨਾ?
1,05,000 ਛੋਟ, ਚਲੋ ਠੀਕ ਆ।
ਤੇ ਕੱਲ ਦੀ ਰੁੱਤ ਨਵੀਂ ਹੋਊ, ਠੀਕ ਆ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜੀ
ਇਹ ਵੀ ਸੰਦੀਪ ਜੀ ਜਾਤ ਵਾਲੀ ਮੈਂ ਬਾਹਲੀ ਚੰਗੀ ਦੂਜਾ ਸੂਆ। ਇੱਧਰ ਵੇਖ, ਤੂੰ ਨਾ ਹੀ ਲੱਗੀ ਪਈ ਵੀ ਗੱਬਣ ਮੈਂ ਅੱਗੇ ਵਿਖਾ, ਫੁੱਟ ਦਾ ਹੀ ਲੇਵਾ ਅਗਲੇ ਪਾਸੇ ਨੂੰ ਲਾਇਆ।
ਲਓ ਜੀ ਵੇਖੋ ਗੱਬਣ ਗੱਬਣ ਹੈ ਨਾ ਜੀ, ਗੱਬਣ। ਅੱਗੇ ਵਧਾਓ ਕੈਮਰਾਮੈਨ ਜੀ। ਹਾਂ ਹਾਂ ਵਾਕਈ।
ਵੇਖ ਕਿੱਥੇ ਆ, ਵੇਖ ਕਿੱਥੇ ਲੇਵਾ ਲਾ ਕੇ ਵੇਖੀ ਹੈ ਜੀ।
ਤੋਰੋ, ਇਹ ਵੀ ਤੋਰੋ।
ਸਿੰਗੀ ਸੰਗੀ ਆ
ਆ ਵੇਖੋ ਜੀ, ਕਰੋ ਹੁਣ ਤਾਂ ਤੁਹਾਨੂੰ ਪਤਾ ਗੱਬਣਾ ਗੁੱਬਣਾ ਮਿਲੀਆਂ ਬਾਲੀਆਂ।
ਜਾਤ ਵਾਲੀ ਮੈਂ ਇਹ ਇੱਧਰ ਵੇਖੋ, ਵੇਖ ਮੈਂ ਕੋ ਸਿੰਗੀ ਸੰਗੀ ਸਾਰੀ ਕੁਆਲਿਟੀ ਵਿਖਾ ਦਿਆ ਕਰੋ ਇੱਕ ਵਾਰ।
ਆ ਸਹੀ ਹੈ। ਤੋਰੋ।
ਬਹੁਤ ਜਾਤ ਮੈਂ ਕੋਈ ਬੜਾ ਥਣ ਮੋਟਾ ਮੋਟਾ ਲੱਗਾ ਵੇਖੋ ਜੀ, ਬਹੁਤ ਜ਼ਬਰ ਥਣ ਲੱਗਾ।
ਲਓ ਜੀ ਵੇਖੋ, ਥਣ ਬੜਾ ਜ਼ਬਰਦਸਤ ਤੇ ਚੱਡਾ ਵੀ ਗਾਂ ਫੁੱਲ ਚੈੱਕ ਕਰੋ।
ਲੈ
ਆ ਲਓ ਜੀ, ਆ ਜਾਓ, ਆ ਜਾਓ ਭਾਜੀ, ਲਿਆਓ ਕਰੋ।
ਬਹੁਤ ਜਾਤ ਵਾਲੀ ਮੈਂ ਚੰਗੀ ਆ ਤੇ ਦੁੱਧ ਵਾਲੀ ਆ ਸੰਦੀਪ ਜੀ। ਥਣ ਬਹੁਤ ਵੇਖ ਕਿੱਦਾਂ ਕੁਆਲਿਟੀ ਦਾ ਥਣ ਲੱਗਾ ਇਹਨੂੰ, ਬਹੁਤ ਮੋਟਾ ਥਣ ਲੱਗਾ ਵੇਖ।
ਬਿਲਕੁਲ ਜੀ, ਹਾਂਜੀ ਹਾਂਜੀ, ਲਿਆਓ, ਬਿਲਕੁਲ ਜੀ।
ਅਜੇ ਬਣੂ ਮਹੀਂ ਲੈਂਦੀ, ਕੁਛ ਦਿਨ ਲੈ ਆਊਗੀ ਮਹੀਂ। ਇਹ ਸੰਦੀਪ ਜੀ ਦਵਾਂਗੇ 98,000 ਦੀ, 500 ਰੁਪਈਆ ਛੋੜ ਹੋਊ।
98,000 ਦੀ, 500 ਛੋੜ। ਚਲੋ,
ਇੱਧਰ ਵੇਖ, ਇਹ ਤੋਂ ਵੀ ਸਿਰਾ। ਇਹ ਹਾਜ਼ਰ ਹੀ ਆ, ਸਮਝ ਲਾ ਵੀ ਅੱਜ ਗੱਭਣ ਕਾਹਦੀ ਆ, ਜਿਹੜਾ ਸਵੇਰੇ ਖੜੂ ਬੌਲੀ ਇੱਥੇ ਵੇਖ, ਇੱਥੇ ਵੇਖ, ਆ ਵੇਖ ਕਿੱਥੇ ਲੱਗਾ ਪਿਆ।
ਇਹ ਗੱਬਣ ਬਾਈ ਜੀ ਬੋਲੇ ਮੈਂ ਲੇਵਾ ਕਿੱਥੇ ਲੱਗਾ ਹੈ,
ਅੱਗਿਓਂ ਵੇਖ, ਇਹ ਨਹੀਂ ਵੀ ਮਗਰ ਹੀ ਆ, ਅੱਗੇ ਵੀ ਓਨਾ ਹੀ, ਅੱਗੇ ਵੀ ਓਨਾ।
ਅੱਗੇ ਵੀ ਉਨਾ ਹੀ ਹੈ।
ਸੇਰ ਸੂਰ ਵਿਖਾ ਦਿਓ ਚੰਗੀ ਤਰ੍ਹਾਂ।
ਦਿਖਾਓ ਜੀ, ਤੇ ਵੇਖੋ ਜੀ ਕਰਾਂ ਦੇ ਜਾਂਦੇ ਬੋਲੇ, ਤਿਆਰ ਹੀ ਤਿਆਰ ਹੀ ਸਮਝੋ।
ਇਹ ਜਾਂਦੇ ਆ ਬੌਲੀ ਖਾਣੀ ਕੱਲ ਪਰਸੋਂ ਜੀ ਬਸ ਤਿਆਰ ਹਾਜ਼ਰ ਮੈਂ ਵਾਂ, ਬਾਹਲੀ ਚੰਗੀ ਝੋਟੀ ਆ।
ਤੋਰੋ ਜੀ, ਇਹ ਵੀ ਦੇਖੋ, ਤੋਰੋ।
ਇਲਾਕਾ ਬੜਾ ਸੰਦੀਪ ਚੰਗਾ ਨਾ, ਇਲਾਕਾ ਬੜਾ ਚੰਗਾ।
ਹਾਂਜੀ, ਬਹੁਤ ਸੋਹਣੇ ਇਲਾਕੇ ਦੀ ਮੱਝਾਂ ਤੇ ਵੇਖੋ ਕਰਾਂ ਦੀ।
ਇੱਧਰ ਇਹ ਸੰਦੀਪ ਇੱਕ ਨਾ ਲੇਵਾ ਵਿਖਾ ਭੈਣ, ਵੇਖ ਲੈ
ਹਾਂ, ਵਾਹ ਜੀ ਵਾਹ। ਦੱਸੋ, ਇਹੋ ਜਿਹੇ ਮਈਆਂ ਲੇਵਰਾਂ ਦੁੱਧ ਨਾਲ ਕੱਢਣੀਆਂ ਕਿੱਥੋਂ ਨਿਕਲੀਆਂ?
ਜਿਹਨੇ ਇੰਨਾ ਦੁੱਧ ਨਹੀਂ ਕੱਢਣਾ ਤੇ ਕਿੰਨੇ ਕੱਢਣਾ।
ਆ ਜਾਓ ਜੀ, ਆ ਜਾਓ। ਆਣ ਦੋ ਕਰਾ ਦੇ, ਚੱਲਣ ਦੋ, ਬੰਨੋ ਕਰਾ ਦੋ। ਬਸ ਠੀਕ ਆ। ਕੈਮਰਾ ਜੀ, ਫੋਟੋ ਖਿੱਚ ਲਈ ਕਰਾਂ।
ਇੱਕ ਵਾਰੀ ਇਹਦੀ
ਉੱਪਰ ਪਿੱਛੇ ਪਿੱਛੇ ਆਓ ਤਾਂ ਨੂੰ। ਹਾਂ, ਬਸ ਠੀਕ ਆ, ਬਸ ਠੀਕ ਆ, ਚਲੋ।
ਵੇਖ ਇੱਕ ਵਾਰ।
ਹਾਂਜੀ,
ਇਹ ਸੰਦੀਪ ਜੀ 92,000 ਦੀ, ਜੀ ਕਰਦਾ ਇਹੋ ਹੀ ਵੇਂਹਦੇ ਰਹੀਏ, ਬਾਕੀ ਪੈਸੇ ਦੇ ਇੱਕ ਪਾਸੇ ਆ।
92,000 ਦੀ। ਹਾਂ, ਏਦਾਂ ਹੀ ਵੇਖਦੇ ਰਹੀਏ ਜੀ।
500 ਛੋੜ। ਇੱਧਰ ਆ ਹੁਣ, ਇੱਧਰ ਇਹ ਮੋਟਾ ਮੋਟਾ ਥਣ ਵੇਖ ਕਿਹੜਾ ਕਿਹੜਾ ਥਣ ਲੱਗਾ, ਇਹ ਬਿੰਦੀਆਂ ਵਾਲਾ ਲੇਵਾ ਈ ਵੇਖ, ਘੱਟ ਨਹੀਂ ਹੋ ਕਿਤੇ ਵੀ।
500 ਜੋੜ। ਇਹ ਵੇਖੋ ਮੋਟਾ ਮੋਟਾ ਥਣ, ਘੱਟ ਇਹ ਵੀ ਕਿਤੇ ਤੋਂ।
ਵੇਖ ਕਿੱਥੇ ਲੇਵਾ ਲਾ ਕੇ ਬੈਠੀ ਕਿ
ਬਿਲਕੁਲ ਜੀ, ਬਾਨਾ ਠੀਕ ਹੈ ਬਾਈ ਜੀ, ਬਿਲਕੁਲ। ਚੱਲਣ ਦੋ। ਇਹ ਵੀ ਗੱਭਣ ਹੀ, ਇਹ ਵੀ ਗੱਭਣ ਜੀ।
ਗੱਬਣ
ਵੇਖੋ ਕਰਾ ਦੇ, ਡੇਅਰੀ ਦੀ ਜਾਨ ਹਨਾ ਬਾਈ ਜੀ, ਡੇਅਰੀ ਦੀ ਜਾਨ।
ਡੇਰੀ ਦੀ ਜਾਨ ਵੇਖ।
ਆਉਣ ਦੋ ਜੀ, ਲਿਆਓ।
ਆ ਜਾਲੀ ਲਾ ਦੇਣਾ, ਜਾਲੀ ਮੈਂ ਲਾ ਦੇਣਾ, ਪਾਸੇ ਲੱਗਣਾ ਆ ਜਾਲੀ ਲਾ ਦੇਣਾ। ਹੁਣ ਬਸ ਹੁਣ ਤੋਂ ਪਾ ਲੱਗਣੀਆਂ, ਜਾਲੀ ਲਾ ਦੇਣੀ
ਬਿਲਕੁਲ ਜੀ, ਧੁੱਪਾਂ ਲੱਗੇ ਬਾਈ ਚੱਲ। ਬਿਲਕੁਲ। ਹਾਂਜੀ ਬਾਈ ਜੀ, ਮੇਰਾ
ਇਹ 60,000 ਦੀ, 500 ਛੋੜ।
60,000 ਦੀ, 500 ਛੋੜ। ਵੇਖੋ ਹੁਣ ਆ ਜਾਓ ਕਿ ਨਗੀਨਾ ਵਿਖਾਈਏ।
ਹੁਣ ਇੱਧਰ ਆ, ਇੱਕ ਤੈਨੂੰ ਨਗੀਨਾ ਦੁਨੀਆ ਦਾ ਵਿਖਾਵਾਂ।
ਗੱਭਣ ਹੈ ਜੀ।
ਇਹ ਗੱਬਣ ਆ ਇੱਧਰ ਹੈ ਸੰਦੀਪ ਜੀ, ਇਹਦਾ DNA test ਕਰਾ ਲਓ, ਜੁਗਰਾਜ ਦੀ ਆ।
ਹੂੰ ਅੱਛਾ, ਯੁਵਰਾਜ ਦੀ ਆ, ਯੁਵਰਾਜ ਦੀ ਝੋਟੀ।
ਹਾਂ, ਹੁਣ ਇੱਕ ਇੱਧਰ ਖਲੋ ਖਲੋ ਇੱਕ ਮਿੰਟ, ਕੈਮਰਾ ਮੈਂ ਥੱਲੇ ਥਣ ਵਿਖਾ ਪਹਿਲਾਂ ਉਹਨੂੰ ਕੀ ਲੱਗਾ ਆ।
ਹਾਂਜੀ, ਪਹਿਲਾ ਸੂਆ ਝੋਟੀ ਆ
ਵੇਖ, ਆ ਲੱਗ ਸਕਦਾ ਥਣ ਕਿਤੇ, ਅੱਤਾਂ ਹੀ ਕਰਾਈਆਂ ਪਈਆਂ ਥਣ ਨੇ।
ਭਾਜੀ, ਟਾਈਮ ਲੈ ਜੂਣਾ ਜੀ।
ਇਹ ਸੰਦੀਪ ਜੀ ਪਹਿਲਾਂ ਦੱਸ ਦਿੰਨਾ, ਇਹਦਾ ਰਾਜੀ ਬਾਜੀ ਦਾ ਹੀ ਸਾਰਿਆਂ ਨੇ ਫੋਨ ਕਰਨਾ ਵਾ।
ਹਾਂਜੀ,
ਇਹ ਉਹਨਾਂ ਨੂੰ ਡੇਟ ਨਹੀਂ ਪਤਾ ਕਿਉਂਕਿ ਝੋਟਾ ਉਹਨਾਂ ਦੇ ਘਰ ਵਾ, ਆਪੇ ਗੱਭਣ ਹੋਈ ਆ।
ਠੀਕ ਆ।
ਇਹ ਆ ਹਿਸਾਬ ਲਾ ਲਓ ਵੀ ਮਹੀਂ ਬਣੀ ਕਿੰਨੇ ਦੀ ਆ ਤੇ ਕਿੰਨੇ ਚਿਰ ਦੀ ਹੋਊਗੀ।
ਕਿੰਨੇ ਦੀ?
ਇਹ ਹੋਵੇ 5 ਮਹੀਨਿਆਂ ਦੀ, ਇਹ ਹੋਵੇ 7 ਦੀ, ਇਹ ਹੋਵੇ 8 ਦੀ, ਇਹ ਹੋਵੇ 9 ਦੀ, ਆਪਣੀ ਸਮਝ ਕਰਕੇ ਲੈਣੀ ਆ, ਮੈਨੂੰ ਨਹੀਂ ਫੋਨ ਕਰਨਾ ਵੀ ਇਹ ਸੂਈ ਕਦੋਂ ਆ।
ਨੌਆਂ ਦੀ। ਸਮਝ ਕਰਕੇ ਲੈਣੇ ਬਸ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਭਾਵੇਂ ਮਹੀਨੇ ਨੂੰ ਸੂਪੇ, 2 ਨੂੰ ਸੂਪੇ, 3, ਜਦੋਂ ਮਰਜ਼ੀ ਸੂਪੇ, ਚੈੱਕ ਕਰਾ ਲਓ, ਹੋਊਗੀ ਸੂਣ ਵਾਲੀ।
ਹਾਂਜੀ, ਚਾਰਜੀ ਸੂ ਬਸ।
ਨਹੀਂ ਤੇ ਡਾਕਟਰ ਚੰਗਾ ਤੋਂ ਕੋਈ ਚੈੱਕ ਕਰਾਓ ਵੀ ਕਿੰਨਿਆਂ ਮਹੀਨਿਆਂ ਦੀ ਆ।
ਹਾਂਜੀ, ਤੋਰੋ ਜੀ। ਲਓ ਜੀ, ਵੱਡੀ ਕੱਦ ਕਾਠ ਵਾਲੀ ਝੋਟੀ ਆ, ਵੇਖੋ ਵੇਖੋ।
ਤੇ ਹੈ ਜੁਗਰਾਜ ਦੀ ਆ। ਇੱਧਰ ਵੇਖ, ਬੰਦੇ ਦੇ ਸਿਰ ਬਰਾਬਰ ਅਸਲ ਵਿੱਚ ਸਭ ਤੋਂ ਹਾਈ ਤੇਰੀ ਵਾਲੀ ਵੇਖ ਕਿੱਥੇ ਲੱਗੀ ਹੋਈ, ਵੇਖ ਰੰਗ ਵੇਖ।
ਆ ਰੰਗ ਭਾਜੀ, ਕੱਦ ਹੀ ਬਹੁਤ ਵੱਡਾ ਝੋਟੀ ਦਾ ਕਿ ਨਹੀਂ ਬਾਈ ਜੀ?
ਜੇ ਸੰਦੀਪ ਜੀ ਜਿੱਥੇ ਜਿੰਨੀ ਲੱਥੀ ਨੂੰ 8 ਮਹੀਨੇ ਦੀ ਕਹਿ ਕੇ ਵੇਖਾਂ ਨਾ ਤੇ ਲੱਖ ਦੀ ਆ ਇਹ, ਪਰ ਇਹੋ ਜਿਹੇ ਪਤਾ ਹੀ ਨਹੀਂ ਕਿੰਨੇ ਚਿਰ ਦੀ ਆ।
ਹਾਂਜੀ, ਲੱਖ ਦੀ ਆ। ਬਿਲਕੁਲ ਜੀ।
ਜਿੱਦਾਂ ਅਗਲੇ ਦੱਸਿਆ ਨਾ ਉਦਾਂ ਹੀ ਆਪਾਂ ਦੱਸਣ ਡਏ ਆ, ਕਿਸੇ ਗੱਲ 'ਚ ਕਮੀ ਨਹੀਂ ਹੈਗੀ। ਅੱਜ 66,000 ਦੀ ਮੁਫਤ,
ਲੋ ਵੇ ਲੋ, ਮੁਫਤ, ਬਾਕੀ ਗੱਲ ਸਹੀ।
ਜਿਹਦਾ ਦਾ ਲੱਗ ਗਿਆ ਲੱਗ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ, ਲੱਗ ਗਿਆ, ਰਹਿ ਗਿਆ, ਰਹਿ ਗਿਆ।
ਐਦਾਂ ਦਾ ਪਲਦਾ ਨਹੀਂ ਜਾਨਵਰ, 66,000 ਖਾ ਜਾਂਦੀਆਂ ਫੇਰ ਵੀ ਨਹੀਂ ਪਲਦੀਆਂ।
ਨਹੀਂ ਪਲਦਾ, ਨਹੀਂ ਪਲਦੇ
ਠੀਕ ਆ ਨਾ, ਜਿੱਦਾਂ ਦਾ ਹੀਰਾ ਵਾ। ਪਰ ਗੱਲ ਇਹੋ ਹੀ ਆ ਵੀ ਡੇਟ ਦਾ ਉਹਨਾਂ ਨੂੰ ਨਹੀਂ ਚੇਤਾ ਤੇ ਡੇਟ ਆਪਾਂ ਵੀ ਨਹੀਂ ਦੱਸੀ।
ਆਪਾਂ ਨੂੰ। ਬਸ ਜੀ, ਬਸ ਬਸ, ਬਿਲਕੁਲ ਪਰਮਾਨ।
ਠੀਕ ਆ ਨਾ, ਇਹ ਪਰਮਾਤਮਾ ਦੇ ਵਿਸ਼ਵਾਸ ਤੇ ਜਾਂ ਚੰਗੇ ਡਾਕਟਰ ਕੋਲ ਚੈੱਕ ਕਰਾ ਲਓ, ਉਹ ਜਿਹੜਾ ਦੱਸ ਸਕਦਾ ਵੀ ਕਿੰਨੇ ਮਹੀਨਿਆਂ ਦੀ ਗੱਭਣ।
ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਈ,
ਆਪਾਂ 66 ਲੈਣਾ ਜੇ,
ਤਸੱਲੀ ਨਾਲ ਲਵੇ।
66 ਹੀ ਲੈਣਾ।
ਸਾਡੇ ਵੱਲੋਂ 8 ਦੀ ਹੋਵੇ ਤਾਂ ਵੀ 66, 4 ਦੀ ਹੋਈ ਤਾਂ ਵੀ 66।
ਹਾਂਜੀ, ਤਾਂ ਵੀ 66 ਬਸ, ਬਿਲਕੁਲ
ਸਾਨੂੰ ਫੋਨ ਰਾਜੀ ਬਾਜੀ ਦਾ ਕਰਨਾ ਵੀ ਵਧੀਆ ਵਾ, ਇਹਦੇ ਬਾਰੇ ਨਹੀਂ ਕਰਨਾ, ਸੂਈ ਨਹੀਂ।
ਵਧੀਆ ਵਾ, ਬਸ ਸੂਈ ਨਹੀਂ। ਬਿਲਕੁਲ ਬਿਲਕੁਲ, ਬਸ ਜੀ, ਬਸ ਬਸ।
ਠੀਕ ਵਾ ਨਾ, ਇਹਨੂੰ ਆਪਣੀ ਸਮਝ ਮੁਤਾਬਕ ਲੈਣਾ। ਓਕੇ।
ਚਲੋ ਆ ਜਾ।
ਇਹ ਜਰਸੀ ਵੱਛੀ ਬਹੁਤ ਹੱਲੇ ਦੀ ਪੰਜਾਬ ਦੀ, ਬੜਾ ਥਣ ਲਿਆ, ਗੱਭਣ ਹਫਤਾ ਲੈਂਦੀ ਆ।
ਲਓ ਗੱਬਣ। ਲਓ ਜੀ, ਵੇਖੋ ਕਰਾ ਦੀ ਬੂਥੀ ਬਾਥੀ ਵੇਖੋ।
ਵੇਖ ਇੱਧਰ ਆ,
ਆ
ਇੱਥੇ ਵੇਖ ਕਿੰਨਾ ਪਿਆਰਾ ਇਹਦਾ ਮੂੰਹ ਮਾਵਾ।
ਤੋਰੋ ਤੋਰੋ, ਲੰਮੀ ਲੰਮੀ ਤੋਰੋ, ਤੋਰੋ ਜੀ ਇਹਨੂੰ ਵੀ। ਦੂਜਾ ਸੂਆ ਨਾ ਜੀ, ਦੂਜਾ ਸੂਆ।
ਦੂਜਾ ਸੂਆ, ਇੱਕ ਰਾ ਥਣ ਵੇਖ ਕਿਹੜਾ ਲੱਗਾ,
ਵੇਖੋ ਲੇਵਾ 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 ਚੈੱਕ ਕਰੋ।
ਵੇਖ ਲੇਵਾ। ਅਜੇ ਹਫਤਾ ਕੱਢੂਗੀ ਪਤਾ, ਲੇਵਾ ਲਾਵਾ ਬੜਾ ਚੰਗਾ ਵਾ।
ਆ ਜਾਓ ਭਾਜੀ, ਆ ਜਾਓ, ਆ ਜਾਓ। ਹਾਂਜੀ,
ਸੋਹਣੀ ਹੈ।
ਸੋਹਣੀ ਆ, ਕਿੰਨੀ ਹੈਗੀ ਆ, ਮੁੱਲ ਸੋਹਣਾ, ਗੱਲ ਤੇ ਮੁੱਲ ਤੇ ਮੁੱਕਣੀ ਆ, ਮੁੱਲ ਤੇ ਮੁੱਕਣੀ ਹੈਗੀ ਆ।
ਹਾਂ, ਬਸ ਜੀ ਬਸ, ਮੁੱਲ ਤੇ ਮੁੱਕਣੀ। ਹਾਂਜੀ ਭਾਜੀ, ਫਿਰ
ਇਹ ਸੰਦੀਪ ਜੀ ਦੇਵਾਂਗੇ 41,000 ਦੀ, 500 ਛੋੜ, 40,500 ਦੀ ਹੋਣੀ ਓ।
40,000 ਦੀ, 40,500 ਦੀ
ਠੀਕ ਆ, 40 ਨਾ ਕੋਈ ਮੇਰਾ ਵੀਰ ਕਵੇ, ਜੇ ਮਹਿੰਗੀ ਲੱਗਦੀ ਹੋਵੇ ਤੇ ਨਾ ਲਵੇ।
ਨਾਲ। ਬਿਲਕੁਲ ਜੀ,
ਠੀਕ ਵਾ ਨਾ, ਜੇ ਵਾਰਾ ਖਾਂਦੀ ਤੇ ਲਵੇ, ਨਹੀਂ ਲਵੇ ਕੋਈ ਗੱਲ ਨਹੀਂ ਹੈਗੀ।
ਨਾਲ ਬਸ ਜੀ।
ਕਿਉਂਕਿ ਪਤਾ ਕੀ ਆ, ਅੱਜ ਸੰਦੀਪ ਜੀ ਸਮਾਂ ਮਹਿੰਗਾ ਹੋ ਗਿਆ, ਸਾਡਾ ਕਸੂਰ ਨਹੀਂ, ਸਾਡਾ ਮੁਨਾਫਾ ਉਹੋ ਹੀ ਆ, ਅੱਗੇ ਨੂੰ ਸਗੋਂ ਯਾਰ ਘਟਿਆ ਹੀ ਆ, ਕਿਉਂਕਿ ਜੋ ਅੱਗੇ ਮੁੱਲ ਜ਼ਿਆਦਾ ਦੇ ਦੇਈਦਾ ਨਾ, ਅਸੀਂ ਉੱਤੇ ਕੀ ਰੱਖੀਏ ਇਹਦੇ।
ਮਹਿੰਗਾ ਨਹੀਂ ਕਸੂਰ। ਹਾਂ ਹਾਂ, ਨਹੀਂ ਰੱਖੀ, ਬਿਲਕੁਲ ਜੀ, ਬਿਲਕੁਲ।
ਠੀਕ ਆ ਨਾ, ਉੱਤੇ ਤੇ ਤਾਂ ਹੀ ਰੱਖਾਂਗੇ ਪਿਛਲੇ ਘਰੋਂ ਕਮਾਈ ਆਊ, ਤੇ ਪਿਛਲੇ ਘਰੋਂ ਕਮਾਈਆਂ ਘਟ ਗਈਆਂ, ਤੇ ਇਸ ਕਰਕੇ ਬੜਾ ਹੀ ਸੋਚ ਵਿਚਾਰ ਕੇ ਮਾਲ ਲੈਣ ਡਏ ਆ, ਤੇ ਫੇਰ ਵੀ ਵੇਖਦਾ ਜਾਂਦਾ ਇਹ ਹੁਣ ਬਾਈ ਹੋਣੀ ਕਿੱਥੋਂ ਚੱਲ ਕੇ ਆਏ।
ਕਮਾਈ ਜਾਊਗੀ, ਘਟ ਗਿਆ। ਵੇਖ, ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਸੰਦੀਪ ਜੀ ਕਿੱਥੋਂ ਪਟਿਆਲੇ ਕੋਲੋਂ ਚੱਲ ਕੇ ਆਏ ਆ। ਹੁਣ ਇਹਨਾਂ ਨੂੰ 7 ਤੋਂ 8,000 ਦੋ ਮਹੀਆਂ ਤੇ ਖਰਚਾ ਪੈ ਜਾਣਾ।
ਪੈ ਜਾਣਾ, ਪੈ ਜਾਣਾ ਜੀ।
ਤੇ ਇਹਨਾਂ ਫਿਰ ਵੇਚਣੀ ਆ।
ਵੇਚਣੀ ਬਿਲਕੁਲ।
ਠੀਕ ਆ ਨਾ? ਤੇ ਅਸੀਂ ਵੀ ਮੁੱਲ ਲਈਆਂ, ਨਫਾ ਵੀ ਲੈ ਲਿਆ।
ਵਪਾਰ ਹੀ ਕਰਦੇ ਜੀ, ਵਪਾਰ ਕਰਦੇ
ਹਾਂਜੀ ਹਾਂਜੀ।
ਤੇ ਕਿੰਨੇ ਖਰਚੇ ਪੈ ਗਏ, ਇਹਨਾਂ ਫਿਰ ਵੇਚਣੀਆਂ।
ਆ। ਵੇਖ ਲਓ ਕਿੰਨਾ ਖਰਚਾ ਪੈ ਗਿਆ ਤੇ ਫਿਰ ਵੇਚਣੀ ਆ ਜੀ।
ਤੇ ਜੇ ਇਹਨਾਂ ਨਾਲ ਮੈਂ 19 ਕੀ ਕਰਤੀ ਮਾਸਾ ਮੈਂ ਦੀ, ਇਹਨਾਂ ਦੀ ਵਿਕ ਜੂ ਕਦੀ?
ਨਹੀਂ ਵੀ
ਇਸ ਕਰਕੇ ਇਹਨਾਂ ਨੂੰ ਜੀਂਦੇ ਰੱਖਾਂਗੇ, ਸਦਾ ਹੀ ਆਉਂਦੇ ਰਹਿਣਗੇ।
ਬਿਲਕੁਲ, ਜੇ
ਹਾਂਜੀ ਹਾਂ।
ਕਿਉਂਕਿ ਜੀ ਇਹ ਮਾਰੇ ਗਏ ਤੇ ਗਾਹਕ ਗਿਆ ਸਾਡੇ ਕੋਲ, ਹਨਾ?
ਮਰ ਗਏ ਤੇ ਫਿਰ ਇਹਨੇ ਕਿੱਥੇ ਆਉਣਾ ਗਿਆ।
ਸਹੀ ਗੱਲ ਹੈ।
ਗਾਹਕ ਨੂੰ ਕਦੀ ਵੀ ਜੀਂਦਾ ਰੱਖੋ,
ਹਾਂਜੀ ਹਾਂ।
ਹਾਂ ਬਿਲਕੁਲ ਜੀ,
ਜੀਂਦਾ ਰਹੂ ਹਮੇਸ਼ਾ ਹੀ, ਫੇਰ ਆਊਗਾ।
ਬਿਲਕੁਲ
ਵਧੀਆ ਸੋਚ ਜੀ ਤੁਹਾਡੀ।
ਹਾਂ, ਸਾਡੀ ਸੋਚ ਤੇ ਇਹ ਵੀ ਗਾਹਕ ਨੂੰ
ਬਿਲਕੁਲ ਬਿਲਕੁਲ
ਹਾਂਜੀ ਹਾਂ।
ਜੀਂਦਾ ਰੱਖੋ। ਤੇ ਇਸ ਕਰਕੇ ਇਹ ਆਏ ਆ, ਇਹਨਾਂ ਆਖਿਆ ਆਪਣੀ ਤਸੱਲੀ ਕਰ ਲਓ। ਇਹਨਾਂ ਦੀਆਂ ਮਈਆਂ ਪਰਲੇ ਪਾਸੇ ਲਾਤੀਆਂ, ਠੀਕ ਆ ਨਾ?
ਬਿਲਕੁਲ ਜੀ। ਲਾ ਬਸ ਠੀਕ ਹੈ ਜੀ। ਹਾਂਜੀ
ਇਹਨਾਂ ਆਪਣੀ ਮਰਜ਼ੀ ਮੁਤਾਬਕ ਜਿਹੜੀ ਮੈਂਹ ਲਈ ਦੇਤੀ ਆ,
ਹਾਂਜੀ ਹਾਂ।
ਦੇ ਦੀ।
ਉਹ ਪਰਾਂ ਬੰਤੀ ਖੜ ਕੇ ਵੀ ਇਹ ਤੁਹਾਡੀਆਂ ਵਾ।
ਚਲੋ ਚਲੋ ਵਧੀਆ, ਬਿਲਕੁਲ ਐਂ ਹੀ ਹੈ ਜੀ, ਬਿਲਕੁਲ
ਸੰਦੀਪ ਜੀ, ਆਹ ਸੋਚ ਤੇ ਕੰਮ ਚੱਲਦੇ ਆ। ਜਿਹੜਾ ਆਉਂਦਾ ਵਾ ਉਹਨੂੰ ਜੀ ਆਇਆਂ, ਵਧੀਆ ਦਓ, ਇੱਕ ਘੱਟ ਵੇਚ ਲਓ, ਚੰਗਾ ਹੀ ਵੇਚੋ, ਠੀਕ ਆ ਨਾ?
ਕੋਈ ਚੱਕਰ, ਬਿਲਕੁਲ ਜੀ ਬਿਲਕੁਲ।
ਹੋਰ ਕੋਈ ਫਰਕ ਨਹੀਂ ਪੈਣਾ। ਤੇ ਬਾਕੀ ਵੀਰ ਜੀ ਆਨਲਾਈਨ ਉਹਨਾਂ ਵਾਸਤੇ ਆ ਜਿਹੜੇ ਮੇਰੇ ਵੀਰ ਸਾਡੇ ਕੋਲ ਪੱਕਾ ਮਾਲ ਲੈ ਕੇ ਜਾਂਦੇ ਆ। ਨਵੇਂ ਵੀਰ ਵਾਸਤੇ ਆਨਲਾਈਨ ਨਹੀਂ ਗੀ। ਜੇ ਉਹ ਜਿੱਦ ਕਰਕੇ ਮੰਗਾਉਂਦਾ ਤੇ ਸਾਡੀ ਕੋਈ ਗਰੰਟੀ ਨਹੀਂ ਹੋਊਗੀ। ਉਹ ਰਾਜੀ ਬਾਜੀ ਦਾ ਫੋਨ ਕਰੇ, ਮਾੜਾ ਨਹੀਂ ਫੋਨ ਕਰੇ।
ਵੇਖੋ ਚਲੋ ਜਿਵੇਂ ਬਾਈ ਹੁਣੇ ਆਏ ਆ, ਮਤਲਬ ਕਿ ਆਓ ਦੂਰ ਵਾਲੇ ਆਓ, ਨਵੇਂ ਆ ਜੀ।
ਇਹ ਇਹ ਹੁਣ ਆਏ ਨਾ ਪਹਿਲੀ ਵਾਰ, ਇਹ ਇੱਕ ਫੋਨ ਕਰਨ ਤੇ ਮਈਆਂ ਘਰ ਪਹੁੰਚਣਗੀਆਂ,
ਹਾਂਜੀ ਹਾਂਜੀ, ਹੁਣ ਤੁਹਾਨੂੰ ਗਾਂਹ ਪਹਿਲੇ ਆਉਣ ਦੀ ਲੋੜ ਨਹੀਂ,
ਹਾਂਜੀ ਹਾਂ, ਆਉਣ ਦੀ ਲੋੜ ਨਹੀਂ ਜੀ।
ਦੁਬਾਰਾ ਨਹੀਂ ਆਉਣ।
ਹਾਂ।
ਇਹਨਾਂ ਨੂੰ ਹੁਣ ਪਤਾ ਲੱਗ ਗਿਆ, ਮੇਰੇ ਘਰ ਦਾ ਸਾਰਾ ਕੁਝ ਪਤਾ ਲੱਗ ਗਿਆ।
ਦੁਬਾਰਾ ਆਉਣ ਦੀ ਲੋੜ ਨਹੀਂ। ਬਿਲਕੁਲ ਜੀ,
ਹਾਂਜੀ ਹਾਂ।
ਪਹਿਲੀ ਵਾਰ ਹਰ ਬੰਦੇ ਨੂੰ ਡਰ ਆਉਂਦਾ
ਡਰ ਆਉਂਦਾ ਬਿਲਕੁਲ,
ਡਰ ਲੱਗਦਾ ਜੀ।
ਤੇ ਡਰਨਾ ਵੀ ਚਾਹੀਦਾ। ਪੈਸੇ ਦਾ ਕੰਮ ਆ, 100-100 ਰੁਪਈਆ ਕਰਕੇ ਕਮਾਉਣਾ, ਰੁਪਈਆ ਰੁਪਈਆ ਕਮਾਉਣਾ ਬੜਾ ਹੀ ਔਖਾ,
ਬੜਾ ਔਖਾ ਬਾਈ, ਬੜਾ
ਬੜਾ ਔਖਾ ਹੈ ਜੀ। ਹਾਂ।
ਤੇ ਡਰ ਕੇ ਸਾਈ ਪਾਓ। ਤੇ ਉਹ ਤੋਂ ਬਾਅਦ ਜਦੋਂ ਇੱਕ ਵਾਰ ਕਿਸੇ ਦੇ ਘਰ ਜਾਂਦੇ ਆ, ਮੁੜ ਕੇ ਭਾਵੇਂ 10 ਲੱਖ ਉਦਾਂ ਹੀ ਦੇ ਦੇ,
ਡਰ ਕੇ
ਹਾਂਜੀ
ਦੇ ਦੇ। ਸਹੀ ਗੱਲ
ਵਰਤ,
ਹਾਂ।
ਹੈ ਜੀ। ਹਾਂ ਬਿਲਕੁਲ ਬਿਲਕੁਲ।
ਕੋਈ ਗੱਲ ਨਹੀਂ, ਫੇਰ ਚੱਲਦਾ, ਸੱਜਣਤਾਈਆਂ ਬਣ ਜਾਂਦੀਆਂ,
ਬਾਕੀ
ਹਾਂ ਜੀ, ਬਣ ਜਾਂਦੀਆਂ ਨੇ।
ਰਿਸ਼ਤੇਦਾਰੀਆਂ ਬਣ ਜਾਂਦੀਆਂ, ਹਨਾ?
ਹਾਂ ਜੀ ਹਾਂ।
ਬਸ ਬਸ ਬਿਲਕੁਲ,
ਪਰ ਪਹਿਲਾਂ ਇੱਕ ਵਾਰ ਵਰਤੋ ਤੇ
ਵਰਤੋ,
ਵਰਤੋਂ, ਸਹੀ ਗੱਲ।
ਫੇਰ ਜੋ ਮਰਜ਼ੀ ਕਰੋ, ਹੱਕ ਬਣਦਾ ਵਾ।
ਬਾਕੀ ਇੱਕ ਹੱਕ ਬਣਦਾ ਆਉਣ ਦਾ।
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਿਆਸ ਰਾਧਾ ਸੁਆਮੀ 20 ਕਿਲੋਮੀਟਰ ਸਿਰਫ ਇੱਥੋਂ। ਤੇ ਉੱਥੋਂ ਜਿਹਨੂੰ ਮਰਜ਼ੀ ਘੁਮਾਣਾ ਦੇ ਕੋਲ ਪੱਡੇ ਪਿੰਡ ਪੁੱਛ ਕੇ ਆ ਜਾਓ, ਲਾਗੇ ਕਸਬਾ ਘੁਮਾਣ ਵਾ, ਠੀਕ ਵਾ ਨਾ? ਤੇ ਮੇਰਾ ਵੀਰ ਜਿਹੜਾ ਮਰਜ਼ੀ ਨਾ ਪਤਾ ਲੱਗੇ ਫੇਰ ਫੋਨ ਕਰ ਲਓ, ਇਹੋ ਹੀ ਮਾਲ ਵਾ। ਇਹ ਤੋਂ ਬਾਅਦ ਨਵੇਂ ਮਾਲ ਦਾ ਕੱਲ ਤੋਂ ਬਾਅਦ ਪੁੱਛਿਆ ਕਰੋ ਤੀਜੇ ਦਿਨ, ਕੱਲ ਨੂੰ ਇਹੋ ਹੀ ਵੇਚਣਾ, ਠੀਕ ਵਾ ਨਾ?
ਬਸ ਜੀ ਬਸ ਬਸ ਬਸ,
ਇਹੋ ਮਾਲ ਆਪਣੇ ਕੋਲ ਆ ਤੇ ਇਹੀ ਰਹਿਣਾ ਵਾ, ਇਹੀ ਮੁੱਲ ਵਾ। ਜਿਹਨੂੰ ਮੇਰਾ ਵੀਰ ਚੰਗਾ ਲੱਗੂ ਉਹਨੇ ਲੈ ਲੈਣੀ ਆ, ਜਿਹਨੂੰ ਨਹੀਂ ਚੰਗਾ ਉਹ ਅਗਲੀ ਵੀਡੀਓ 'ਚ ਲੈ ਲਊਗਾ।
ਹਾਂ।
ਚਲੋ
ਤੇ ਬਾਕੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਹੌਸਲਾ ਵਧਾਈ ਕਰਿਆ ਕਰੋ, ਕਿਉਂਕਿ ਤੁਹਾਡੇ ਬਦਲੇ ਵੀਡੀਓ ਪੈਂਦੀਆਂ ਨੇ।
ਬਿਲਕੁਲ ਜੀ
ਤੁਸੀਂ ਵੇਹਨੇ ਆ, ਲੈਣ ਵਾਲਾ ਤੇ 100 ਘਰ ਹੁੰਦਾ ਵਾ, 9900 ਸਾਨੂੰ ਵੇਖਣ ਵਾਲਾ।
ਵੇਖੋ
ਹਾਂ।
ਤਾਂ ਅਸੀਂ ਤੁਹਾਡੇ 9900 ਕਰਕੇ ਵੀਡੀਓ ਪਾਉਨੇ ਆ।
ਬਿਲਕੁਲ ਜੀ
100 ਜਿਹੜਾ ਲੈਣਾ ਉਹ ਤਾਂ ਉੱਦਾਂ ਹੀ ਲੈ ਜਾਣੀਆਂ ਆ ਕੇ, ਤੇ 9900 ਕਰਕੇ ਇੱਕ ਨਿਮਾਣੇ ਜਿਹੇ ਬੰਦੇ ਕਰਕੇ 10,000 ਤੋਂ ਉੱਪਰ ਤੁਸੀਂ ਵੀਡੀਓ ਚਲਾ ਦਿੰਦੇ ਹੋ।
ਬਿਲਕੁਲ ਜੀ। ਲੈ ਜੀ ਬਲੇ ਚਲਾ ਬਾਜੀ।
ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਆ।